ਖੰਨੀਐ ਵੰਞਾ ਦਰਸ਼ਨ ਤੇਰੇ।
Khaniye Vanja Darshan Tere, Khaniye Vanja Darshan Tere।
ਤਨ ਮਨ ਤੇਰਾ ਸਭ ਗੁਣ ਤੇਰੇ।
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 ਸਭ ਗੁਣ ਤੇਰੇ, ਸੁਣ ਪ੍ਰਭ ਮੇਰੇ।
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 ਤਨ ਮਨ ਤੇਰਾ ਸਭ ਗੁਣ ਤੇਰੇ।
ਤਨ ਮਨ ਤੇਰਾ ਸਭ ਗੁਣ ਤੇਰੇ।
ਸਭ ਗੁਣ ਤੇਰੇ, ਸਭ ਗੁਣ ਤੇਰੇ।
ਸਭ ਗੁਣ ਤੇਰੇ, ਸਭ ਗੁਣ ਤੇਰੇ।
ਖੰਨੀਐ ਵੰਞਾ ਦਰਸ਼ਨ ਤੇਰੇ, ਖੰਨੀਐ ਵੰਞਾ ਦਰਸ਼ਨ ਤੇਰੇ।
Khaniye Vanja Darshan Tere, Khaniye Vanja Darshan Tere।
ਹਉ ਢਾਡੀ ਦਰ ਗੁਣ ਗਾਉਂਦਾ, ਹਉ ਢਾਡੀ ਦਰ ਗੁਣ ਗਾਉਂਦਾ। ਜੇ ਹਰ ਪ੍ਰਭ ਭਾਵੈ, ਜੇ ਹਰ ਪ੍ਰਭ ਭਾਵੈ, ਪ੍ਰਭ ਮੇਰਾ ਚਿਰ ਥਾਵਰੀ, ਪ੍ਰਭ ਮੇਰਾ ਚਿਰ ਥਾਵਰੀ, ਹੋਰ ਆਵੇ ਜਾਵੇ। ਸੋ ਮੰਗਾ ਦਾਨ, ਸੋ ਮੰਗਾ ਦਾਨ ਗੁਸਾਈਆਂ, ਜਿਤ ਭੁਖ ਲੈ ਜਾਵੇ। ਸੋ ਮੰਗਾ, ਸੋ ਮੰਗਾ, ਸੋ ਮੰਗਾ ਦਾਨ ਗੁਸਾਈਆਂ, ਜਿਤ ਭੁਖ ਲੈ ਜਾਵੇ।
ਸੋ ਮੰਗਾ ਦਾਨ ਗੁਸਾਈਆਂ, ਜਿਤ ਭੁਖ ਲੈ ਜਾਵੇ।
ਹਰ ਜੀ, ਹਰ ਜੀ, ਦੇਵੋ ਦਰਸ਼ਨ ਆਪਣਾ, ਜਿਤ ਢਾਡੀ ਤ੍ਰਿਪਤਾਵੇ। ਖੰਨੀਏ ਵੰਞਾ ਦਰਸ਼ਨ ਤੇਰੇ, ਖੰਨੀਐ ਵੰਞਾ ਦਰਸ਼ਨ ਤੇਰੇ।
Khaniye Vanja Darshan Tere, Khaniye Vanja Darshan Tere.
ਖੰਨੀਐ ਵੰਞਾ ਦਰਸ਼ਨ ਤੇਰੇ, ਖੰਨੀਐ ਵੰਞਾ ਦਰਸ਼ਨ ਤੇਰੇ।
Khaniye Vanja Darshan Tere, Khaniye Vanja Darshan Tere.
ਦਰਸ਼ਨ ਤੇਰੇ, ਦਰਸ਼ਨ ਤੇਰੇ।
ਦਰਸ਼ਨ ਤੇਰੇ, ਦਰਸ਼ਨ ਤੇਰੇ।
ਦਰਸ਼ਨ ਤੇਰੇ, ਦਰਸ਼ਨ ਤੇਰੇ।
ਦਰਸ਼ਨ ਤੇਰੇ, ਦਰਸ਼ਨ ਤੇਰੇ।
ਖੰਨੀਐ ਵੰਞਾ ਦਰਸ਼ਨ ਤੇਰੇ, ਖੰਨੀਐ ਵੰਞਾ ਦਰਸ਼ਨ ਤੇਰੇ।
Khaniye Vanja Darshan Tere, Khaniye Vanja Darshan Tere.
ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲੀਏ, ਹੁਣ ਕਦ ਮਿਲੀਏ। ਮਾਨੁਖ ਜਨਮ ਮਿਲਦਾ ਤੈਨੂੰ ਮਿਲਣ ਵਾਸਤੇ। ਬਚਪਨ ਬੀਤ ਗਿਆ, ਜਵਾਨੀ ਢਲ ਗਈ, ਬੁਢੇਪਾ ਆ ਗਿਆ। ਤਰਣਾ ਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਫਰੀਦ ਜੀ ਆਖਦੇ ਨੇ, ਜਿਹਨੂੰ ਅਜੇ ਵੀ ਰੱਬ ਨਹੀਂ ਬੋੜਿਆ, ਉਸਦੇ ਭਾਗਾਂ ਦਾ ਸਬੂਤ ਮਿਲ ਗਿਆ ਕਿ ਇਸਦੇ ਭਾਗ ਨਿਕੰਮੇ ਹਨ, ਇਸਦੇ ਪੁੰਨ ਥੋੜੇ। ਪੁੰਨ ਹੁੰਦੇ ਮਿਲਣ ਦਾ ਕੋਈ ਵਸੀਲਾ ਬਣਦਾ, ਭਾਗ ਹੁੰਦੇ ਤਾਂ ਮਿਲਣ ਦੀ ਵਿਧ ਬਣ ਜਾਂਦੀ। ਭਾਗ ਸੰਪੂਰਨ ਉਹਨਾਂ ਦੇ ਜਿਹੜੇ ਮਿਲੇ ਹਨ, ਫਿਰ ਵੀ ਭਾਗ ਉਹਨਾਂ ਦੇ ਜਿਹੜੇ ਮਿਲਣ ਨੂੰ ਲੋਚ ਰਹੇ ਹਨ, ਜਿਨ੍ਹਾਂ ਅੰਦਰ ਮਿਲਣ ਦੀ ਇੱਛਾ ਹੀ ਨਹੀਂ ਉਪਜੀ, ਜਿਨ੍ਹਾਂ ਅੰਦਰ ਸਿੱਕ ਆਈ ਨਹੀਂ ਮਿਲਣ ਦੀ, ਉਹਨਾਂ ਦੇ ਮੰਦੇ ਭਾਗ। ਚੰਗੇ ਭਾਗ ਉਹਨਾਂ ਦੇ ਜਿਹੜੇ ਮਿਲਣਾ ਚਾਹੁੰਦੇ ਹਨ ਔਰ ਮਿਲਣ ਦਾ ਯਤਨ ਪਏ ਕਰਦੇ ਹਨ, ਤੇ ਚੰਗਿਓਂ ਚੰਗੇ ਭਾਗ ਉਹਨਾਂ ਦੇ ਜਿਹੜੇ ਮਿਲੇ ਹਨ, ਮਿਲੇ ਹਨ ਔਰ ਮੇਲਣਹਾਰ ਬਣ ਗਏ ਹਨ। ਸਾਧ ਸੰਗਤ ਜਪੋ ਸ੍ਰੀ ਵਾਹਿਗੁਰੂ। ਇੱਕ ਵਾਰੀ ਫਿਰ ਆਖੋ ਸ੍ਰੀ ਵਾਹਿਗੁਰੂ। ਤੁਹਾਡੀ ਰਸਨਾ ਪਵਿੱਤਰ, ਮੇਰੇ ਕੰਨ ਸਫਲ, ਫਿਰ ਜਪੋ ਸ੍ਰੀ ਵਾਹਿਗੁਰੂ। ਵਿਛੋੜਾ, ਵਸੀਲਾ, ਫਿਰ ਵਸਲ। ਜਿਸ ਨੂੰ ਵਿਛੋੜਾ ਅਨੁਭਵ ਨਹੀਂ ਹੋਇਆ, ਉਸਨੇ ਕੋਈ ਵਸੀਲਾ ਨਹੀਂ ਢੂੰਡਿਆ। ਜਿਸ ਦਾ ਕੋਈ ਵਸੀਲਾ ਨਹੀਂ ਬਣਿਆ, ਉਸ ਨੂੰ ਵਸਲ ਨਹੀਂ ਮਿਲਿਆ। ਸਭ ਤੋਂ ਪਹਿਲਾਂ ਵਿਛੋੜਾ ਅਨੁਭਵ ਹੋਵੇ, ਜਾਣੇ ਕਿ ਮੈਂ ਵਿਛੜਿਆ, ਔਰ ਵਿਛੋੜਾ ਦੁਖਦਾਈ ਹੈ, ਬਿਨਾਂ ਮਿਲਣ ਤੋਂ ਵਿਛੋੜੇ ਦਾ ਦੁੱਖ ਮਿਟ ਨਹੀਂ ਸਕਦਾ। ਵਿਛੜਿਆ ਕੀ ਗਤ ਵਿਛੜੇ ਜਾਣਨ, ਮਰਮ ਕੇ ਜਾਣਨ ਗਵਾਰੀ। ਵਿਛੜਿਆ ਕੀ ਗਤ ਗੋਪੀਆਂ ਜਾਣਨ, ਜਦ ਸੁੰਜ ਪਈ ਬ੍ਰਿਜ ਸਾਰੀ। ਭਗਵਾਨ ਚਲੇ ਗਏ, ਵਿਛੋੜਾ ਪੈ ਗਿਆ, ਬ੍ਰਿਜ ਨਗਰੀ ਸੁੰਨੀ ਹੋ ਗਈ। ਊਧੋ ਆਇਆ, ਗੋਪੀਆਂ ਨੂੰ ਸਮਝਾਇਆ, ਕਿਉਂ ਰੋਂਦੀਆਂ? ਵਿਛੋੜੇ ਦਾ ਦੁੱਖ ਹੈ ਬੇਸ਼ੱਕ, ਪਰ ਭਗਵਾਨ ਦਾ ਹੁਕਮ ਹੈ, ਵਚਨ ਹੈ, ਮੈਂ ਸੁਨੇਹਾ ਲੈ ਕੇ ਆਇਆ ਹਾਂ, ਜੋਗ ਧਾਰਨ ਕਰੋ, ਮਿਲੋਗੀ। ਰੋ ਪਈ ਰਾਧਿਕਾ ਤੇ ਆਖਣ ਲੱਗੀ, ਊਧੋ ਤੁਮ ਭਏ ਬੌਰੇ, ਊਧੋ ਤੂੰ ਪਾਗਲ ਹੋ ਗਈ, ਊਧੋ ਤੇਰੀ ਮਤ ਨੂੰ ਕੀ ਹੋ ਗਿਆ? ਊਧੋ ਤੁਮ ਭਏ ਬੌਰੇ ਕਿ ਪਾਤੀ ਲੈ ਕੇ ਆਏ ਦੌੜੇ, ਔਰ ਆਣ ਕੇ ਆਖਣੇ ਹੁਣ ਜੋਗ ਧਾਰਨ ਕਰੋ। ਜੋਗ ਕਹਾਂ ਰਾਖੇ ਜਹਾਂ ਰੋਮ ਰੋਮ ਸ਼ਾਮ ਹੈ। ਜੋਗ ਧਾਰਨ ਦੀ ਥਾਂ ਖਾਲੀ ਨਹੀਂ, ਥਾਂ ਵਿਹਲੀ ਨਹੀਂ, ਅੰਦਰ ਸ਼ਾਮ ਵਸਦਾ ਹੈ। ਜਿਸ ਅੰਦਰ ਵਸਦਾ ਹੋਵੇ ਵਿਛੋੜੇ ਨੂੰ ਉਹੀਓ ਜਾਣਦਾ, ਮਿਲਣ ਦੇ ਰਸ ਨੂੰ ਵੀ ਉਹੀਓ ਮਾਣਦਾ ਹੈ ਤੇ ਵਿਛੋੜੇ ਦੇ ਦੁੱਖ ਨੂੰ ਵੀ ਉਹੀਓ ਜਾਣਦਾ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ, ਫਿਰ ਜਪੋ ਸ੍ਰੀ ਵਾਹਿਗੁਰੂ। ਵਿਛੜਿਆ ਕੀ ਗਤ ਵਿਛੜੇ ਜਾਣਨ, ਮਰਮ ਕੇ ਜਾਣਨ ਗਵਾਰੀ। ਵਿਛੜਿਆ ਕੀ ਗਤ ਗੋਪੀਆਂ ਜਾਣਨ, ਜਦ ਸੁੰਜ ਪਈ ਬ੍ਰਿਜ ਸਾਰੀ। ਵਿਛੜਿਆ ਕੀ ਗਤ ਰਾਜਾ ਦਸ਼ਰਥ ਜਾਣੇ, ਜਿਨ ਪ੍ਰਾਣ ਤਜੇ ਇੱਕ ਵਾਰੀ। ਰਾਮ ਜੀ ਨਾਲ ਕਿੱਡਾ ਪਿਆਰ ਹੈ, ਪਰ ਜਾਂ ਅੱਖਾਂ ਤੋਂ ਓਹਲੇ ਹੋਏ, ਕੋਠੇ ਤੋਂ ਡਿੱਗ ਕੇ ਮਰ ਗਿਆ। ਵਿਛੋੜੇ ਦੇ ਦੁੱਖ ਨੂੰ ਸਹਾਰ ਨਾ ਸਕਿਆ। ਦੁੱਖਾਂ ਨੂੰ ਗਿਣਦਿਆਂ ਹਜ਼ੂਰ ਨੇ ਗਿਣਿਆ ਵਿਛੋੜਾ, ਦੁੱਖ ਵਿਛੋੜਾ, ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓ। ਜਿਸ ਨਾਲ ਅਤ ਪਿਆਰ ਹੋਵੇ ਉਹ ਅੱਖਾਂ ਤੋਂ ਓਹਲੇ ਹੋ ਜਾਏ, ਹੋ ਜਾਏ ਅੱਖਾਂ ਤੋਂ ਓਹਲੇ ਇੱਕ ਮਿੰਟ ਸਕਿੰਟ ਕਿ ਨਿਮਖ ਮਾਤਰ, ਉਹ ਵੀ ਵਿਆਕੁਲ ਹੋ ਜਾਂਦਾ ਹੈ। ਪਰ ਜਿਸ ਨਾਲ ਹੋਵੇ ਪਿਆਰ, ਉਹਨੂੰ ਇੱਕ ਵਾਰੀ ਵੀ ਨਾ ਡਿੱਠਾ ਹੋਵੇ, ਉਸ ਦੇ ਦੁੱਖ ਨੂੰ ਕੌਣ ਜਾਣੇ। ਸਿੱਖ ਦਾ ਪਿਆਰ ਗੁਰੂ ਨਾਲ ਹੈ, ਜੇ ਗੁਰੂ ਕਾ ਦਰਸ਼ਨ ਨਾ ਹੋਵੇ ਸਿੱਖ ਨੂੰ। ਬਿਨ ਡਿੱਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਦੀ ਰੋਦ।
ਫਿਰ ਵੀ ਸ਼ੁਕਰ ਹੈ, ਤੇਰਾ ਜ਼ਿਕਰ ਹੈ, ਤੇਰਾ ਨਾਮ ਹੈ, ਤੇਰੀ ਸੰਗਤ ਹੈ, ਤੇਰੇ ਪਿਆਰਿਆਂ ਦਾ ਦਰਸ਼ਨ ਮੇਲਾ ਹੈ। ਪਰ ਇਹ ਕੁਝ ਹੁੰਦਿਆਂ ਵੀ ਮਨ ਕਿਸੇ ਵੇਲੇ ਕਿਸੇ ਵੇਲੇ ਵਿਆਕੁਲ ਹੋ ਜਾਂਦਾ। ਇਹ ਸਭ ਕੁਝ ਤੇਰੇ ਮਿਲਣ ਵਾਸਤੇ ਸੀ, ਤੂੰ ਹੀ ਨਾ ਮਿਲਿਆ ਤਾਂ ਸਭ ਕੁਝ ਕਿਸ ਲੇਖੇ ਸੀ? ਅੰਮ੍ਰਿਤ ਵੇਲੇ ਜਾਗਿਆ ਕਿਸ ਲੇਖੇ, ਨਾਮ ਜਪਿਆ ਕਿਸ ਲੇਖੇ, ਸਤਸੰਗ ਵਿੱਚ ਆਇਆ ਕਿਸ ਲੇਖੇ, ਜੇ ਇੱਕ ਝਲਕ ਮਾਤਰ ਵੀ ਤੇਰਾ ਦਰਸ਼ਨ ਨਾ ਹੋਇਆ। ਮੈਂ ਤਾਂ ਸਭ ਕੁਝ ਤੇਰੀ ਖਾਤਰ ਕਰ ਰਿਹਾ, ਤੇਰੇ ਵਾਸਤੇ ਕਰ ਰਿਹਾ। ਜਿਸ ਵੇਲੇ ਇਹ ਗੱਲ ਅੰਦਰ ਪਰਪੱਕ ਹੋ ਜਾਏ, ਐਡੀ ਪਰਪੱਕ ਹੋ ਜਾਏ ਵੀ ਬਿਨਾਂ ਤੇਰੀ ਸਿੱਕ ਤੋਂ ਅੰਦਰ ਹੋਰ ਕੁਝ ਨਾ ਰਹੇ। ਹਰ ਜੀ ਦੇਵੋ ਦਰਸ਼ਨ ਆਪਣਾ, ਜਿਤ ਢਾਡੀ ਤ੍ਰਿਪਤਾਵੇ, ਤੇ ਢਾਡੀ ਨੂੰ ਸੱਦ ਲਿਆ ਅੰਦਰ। ਨਿਰੰਕਾਰ ਬੈਠਾ ਓਹਲੇ ਵਿੱਚ, ਅੰਦਰ ਸੱਦ ਲਿਆ, ਵਿਚਾਲੇ ਪਰਦਾ ਹੈ। ਪਰਦੇ ਦੇ ਬਾਹਰ ਬਾਹਰ ਕਰ ਲਿਆ ਖੜਾ ਤੇ ਪੁੱਛਿਆ, ਢਾਡੀ ਕੀ ਮੰਗਣਾ ਹੈ? ਹਰ ਜੀ ਦੇਵੋ ਦਰਸ਼ਨ ਆਪਣਾ, ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ, ਢਾਡੀ ਕੋ ਮਹਿਲ ਬੁਲਾਵੈ। ਅੰਦਰ ਸੱਦ ਲਿਆ ਜੀ, ਦਰਸ਼ਨ ਦੇਹੋ। ਪਰਦਾ ਚੁੱਕਿਆ, ਦਰਸ਼ਨ ਦਿੱਤਾ, ਸਨਮੁਖ ਕੀਤਾ। ਫਿਰ ਪੁੱਛਿਆ, ਹੁਣ ਤਾਂ ਕੁਝ ਮੰਗ ਲੈ। ਚਰਨ ਚੱਟ ਕੇ ਬੋਲਿਆ, ਢਾਡੀ ਹੁਣ ਕੀ ਮੰਗਾ? ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿਤ ਨ ਆਵੇ। ਪਿਆਰ ਦੀ ਸਿਖਰ ਹੈ ਕਿ ਤੇਰੇ ਬਿਨਾ ਤੇਰੇ ਕੋਲੋਂ ਕੁਝ ਹੋਰ ਨਾ ਮੰਗੀਏ। ਜੇ ਕੁਝ ਹੋਰ ਮੰਗ ਲਿਆ ਤਾਂ ਨੇਹੁ ਕੂੜਾ ਹੋ ਗਿਆ। ਫਰੀਦਾ ਜਾਂ ਲੱਭ ਤਾਂ ਨੇਹੁ ਕਿਹਾ, ਜੇ ਲੱਭ ਤਾਂ ਕੂੜਾ ਨੇਹੁ। ਜੇ ਨਿਉ ਵਿੱਚ ਲੱਭ ਰਲ ਜਾਏ, ਨਿਉ ਝੂਠਾ ਹੋ ਜਾਂਦਾ, ਨਿਉ ਕੂੜਾ ਪੈ ਜਾਂਦਾ, ਨਿਉ ਮੁਲੰਮਾ ਰਹਿ ਜਾਂਦਾ ਹੈ, ਸੱਚ ਨਹੀਂ ਰਹਿੰਦਾ। ਨਿਉ ਤੇਰੀ ਬਰਕਤ ਹੈ, ਨਿਉ ਤੇਰੀ ਬਖਸ਼ੀਸ਼ ਹੈ। ਤੇਰੇ ਲਾਏ ਬਿਨਾ ਕੋਈ ਨਹੀਂ ਲੱਗ ਸਕਦਾ, ਤੇਰੇ ਪੁਗਾਏ ਬਿਨਾ ਕੋਈ ਪੁੱਗ ਨਹੀਂ ਸਕਦਾ। ਇਸ ਵਾਸਤੇ ਮੰਗ ਮੰਗੀ ਹੈ ਨਿਰੰਕਾਰ, ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਏ। ਇਹ ਪਿਰਮ ਪਿਆਲਾ ਖਸਮ ਕਾ, ਜਿਸ ਭਾਵੈ ਤਿਸ ਦੇ। ਇਹ ਖਸਮ, ਇਹ ਪ੍ਰੇਮ ਦਾ ਪਿਆਲਾ ਤੇਰੇ ਹੱਥ, ਜੋ ਤੈਨੂੰ ਭਾਉਂਦਾ ਤੂੰ ਇਹਦੇ ਵਿੱਚੋਂ ਇੱਕ ਬੂੰਦ ਉਸੇ ਨੂੰ ਦਿੰਦਾ ਹੈ। ਆ ਜਿਵੇਂ ਦਿੱਤੀ ਉਹ ਪਾਈ ਕੰਠੇ ਨੂੰ, ਵਿਚਾਰਾ ਅੱਖਾਂ ਤੋਂ ਦੂਰ।
ਜੰਗਲ ਵਿੱਚ ਰਹਿੰਦਾ, ਇੱਕ ਕੱਖਾਂ ਦੀ ਕੁੱਲੀ ਹੈ। ਕੋਈ ਸ਼ਰਧਾਲੂ ਆਂਦਾ ਜਾਂਦਾ, ਕੁਛ ਦੇ ਜਾਂਦਾ, ਗੁਜ਼ਰਾਨ ਹੁੰਦੀ ਹੈ। ਹਰ ਵੇਲੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਤੇਰਾ ਨਾਮ ਜਪਦਾ। ਲੋਕਾਂ ਵਿੱਚ ਬੜਾ ਪਰਚਾ ਹੈ ਇਸ ਦਾ, ਬੜੀ ਮਾਨਤਾ ਹੈ। ਮੰਨਣ ਵਾਲੇ ਦੂਰੋਂ ਨੇੜਿਓਂ ਆਉਂਦੇ ਹਨ, ਪਰ ਇਹ ਜਾਣਦਾ ਮੀਂਹ ਵਸਿਆ ਹੈ, ਹਵਾ ਦਾ ਰੁੱਖ ਠੰਡਾ ਹੋ ਗਿਆ। ਕਿੱਡੀ ਤਪਸ਼ ਸੀ, ਚਾਰ ਕਣੀਆਂ ਪਈਆਂ, ਠੰਡ ਵਰਤ ਗਈ। ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ, ਸੇਜੜੀਆਂ ਸੋਹਨ, ਹੀਰੇ ਲਾਲ ਜੜੰਦੀਆਂ, ਸੁੱਭੜ ਕੱਪੜ ਭੋਗ, ਨਾਨਕ ਪਿਰੀ ਵਿਹੂਣੀ ਤੱਤੀਆਂ। ਜੇ ਤੂੰ ਨਹੀਂ ਤਾਂ ਸਭ ਕੁਝ ਤੱਤਾ ਹੈ, ਬਲਦੀ ਅੱਗ ਹੈ, ਮੱਚਦੇ ਭਾਂਬੜ ਹਨ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਸ ਵਾਸਤੇ ਮਨੌਤਾਂ ਵਾਲੇ ਆਉਂਦੇ ਹਨ, ਮੱਥੇ ਟੇਕਦੇ ਹਨ, ਪਰ ਕਦੇ ਕੰਠੇ ਨੇ ਕਿਸੇ ਵੱਲ ਖਿਆਲ ਨਹੀਂ ਕੀਤਾ। ਇੱਕ ਨਾਲ ਨਿਉ ਲਾਇਆ ਸੂ ਔਰ ਜਾਣਦਾ ਇਹ ਸਭ ਕੁਝ ਤੇਰੀ ਯਾਦ ਦੇ ਸਦਕੇ ਹੈ। ਨਿਰੰਕਾਰ ਤੇਰੇ ਨਾਲ ਬਣਿਆ ਵੇ, ਤੈਥੋਂ ਵਿਛੜ ਗਿਆ, ਇਹਨਾਂ ਨੇ ਮੇਰਾ ਕੰਮ ਨਹੀਂ ਸਾਰਨਾ। ਕਬੀਰ ਨੇ ਆਖਿਆ, ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ। ਸਿੱਖ ਬਣਾਏ, ਸਖਾ ਬਣਾਏ, ਬਹੁਤੇ ਬਣਾਏ, ਪਰ ਅੰਤਕਾਲ ਕੋਈ ਨਾ ਬੋੜਿਆ। ਜਿਸ ਨੇ ਅੰਤਕਾਲ ਬੋੜਨਾ ਸੀ ਉਹਨੂੰ ਆਪਣਾ ਨਾ ਕੀਤਾ, ਖਸਮ ਨਾ ਕੀਤੋ ਮਿੱਤ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ, ਚਾਲੇ ਥੇ ਹਰ ਮਿਲਣ ਕੋ ਤੇ ਵਿੱਚੇ ਅਟਕਿਓ ਚੀਤ। ਪਰਮੇਸ਼ਰ ਨੂੰ ਮਿਲਣ ਚਲਿਆ ਸਾਂ, ਮਨ ਰਹਿ ਗਿਆ ਇੱਥੇ ਹੀ। ਧੀਆਂ ਪੁੱਤਰ ਪਰਿਵਾਰ ਮਿੱਤਰ ਦੋਸਤ ਪਿਆਰੇ ਸਿੱਖ ਸੇਵਕ ਸ਼ਰਧਾਲੂ, ਮਨ ਇਹਨਾਂ ਵਿੱਚ ਰਹਿ ਗਿਆ, ਮਨ ਉੱਥੇ ਲੱਗਾ ਨਾ, ਝੋਲੀ ਸਖਣੀ ਦੀ ਸਖਣੀ ਰਹਿ ਗਈ। ਇਸ ਵਾਸਤੇ ਕੰਠੇ ਨੇ ਕਿਸੇ ਨਾਲ ਨਿਉ ਨਹੀਂ ਲਾਇਆ, ਨਿਉ ਤੇਰੇ ਚਰਨਾਂ ਨਾਲ ਲਾਇਆ। ਦਿਨ ਰਾਤ ਅੱਠ ਪਹਿਰ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਹਰ ਵੇਲੇ ਤੈਨੂੰ ਪਿਆ ਆਵਾਜ਼ਾਂ ਮਾਰਦਾ ਆਖਦਾ, ਮੋਹਿਨ ਕਰ ਆਵੋ ਕਰੋ ਜੁਦਰੀਆ। ਮੋਹਿਨ ਕਰ ਆਵੋ ਕਰੋ ਜੁਦਰੀਆ। ਕਰੋ ਜੁਦਰੀਆ, ਕਰੋ ਜੁਦਰੀਆ।
ਮੈਂ ਕਰੂੰ ਜੋ ਕਰੀਆ, ਕਰੂੰ ਜੋ ਕਰੀਆ। ਮੋਹਿਨ ਘਰ ਆਵੋ, ਕਰੋ ਜੋ ਦਰਿਆ। ਮੋਹਿਨ ਘਰ ਆਵੋ, ਕਰੋ ਜੋ ਦਰਿਆ। ਮੋਹਿਨ ਘਰ ਆਵੋ, ਕਰੋ ਜੋ ਦਰਿਆ। ਮੋਹਿਨ ਘਰ ਆਵੋ, ਮੋਹਿਨ ਮੋਹਿਨ ਮੋਹਿ ਲਿਆ ਮਨ ਮੇਰਾ, ਮਨਮੋਹਨ ਮੇਰੋ ਜੀ ਕੋ ਪਿਆਰ। ਮੇਰਾ ਮੋਹਨ ਜਿਸਨੇ ਮੇਰਾ ਮਨ ਮੋਹ ਲਿਆ, ਜਿਹਦਾ ਕੋਈ ਮੋਹਨ ਹੀ ਨਹੀਂ, ਜਿਸ ਦਾ ਕਿਸੇ ਨੇ ਮਨ ਹੀ ਨਹੀਂ ਮੋਹਿਆ, ਉਸਨੂੰ ਕੀ ਪਤਾ ਪਿਆਰ ਦਾ ਸਰੂਰ ਕੀ ਹੁੰਦਾ, ਪਿਆਰ ਦਾ ਨਸ਼ਾ ਕੀ ਹੁੰਦਾ। ਤੇ ਮੋਹਨ ਵੀ ਕੈਸਾ ਹੋਵੇ ਜਿਸ ਜੈਸਾ ਹੋਰ ਕੋਈ ਨਾ ਹੋਵੇ। ਕੋਈ ਕਿਤੇ ਮਨ ਦਿੰਦਾ, ਕੋਈ ਕਿਸੇ ਨਾਲ ਮਨ ਲਾਉਂਦਾ, ਪਰ ਕਦੇ ਕਿਸੇ ਨੂੰ ਸੁਖੀ ਨਹੀਂ ਵੇਖਿਆ। ਕਿਉਂਕਿ ਜਿੱਥੇ ਮਨ ਲਾਈਏ ਜੇ ਉੱਥੇ ਸਰਬ ਗੁਣ ਨਾ ਹੋਣ ਤਾਂ ਮਨ ਸੁੱਖ ਦੀ ਥਾਵੇਂ ਦੁੱਖ ਸਹੇੜ ਲੈਂਦਾ। ਬਾਣੀ ਵਿੱਚ ਆਖਿਆ ਮਨ ਕਿੱਥੇ ਲਾਈਏ? ਮਨ ਗੁਰੂ ਨਾਨਕ ਦੇ ਚਰਨਾਂ ਨਾਲ ਲਾਈਏ। ਸਿੱਖ ਦਾ ਮੋਹਿਨ ਗੁਰੂ ਨਾਨਕ ਹੈ। ਸਾਧ ਸੰਗਤ ਬੋਲੋ ਸ੍ਰੀ। ਸਿੱਖ ਦੇ ਮਨ ਨੂੰ ਗੁਰੂ ਨਾਨਕ ਨੇ ਮੋਹ ਲਿਆ ਹੈ। ਮਨ ਬੋਲੇ ਸਤਿਗੁਰੂ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ। ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਸਤਿਗੁਰੂ ਨਾਨਕ ਨੇ।
ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਸਤਿਗੁਰੂ ਨਾਨਕ ਨੇ। ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਸਤਿਗੁਰੂ ਨਾਨਕ ਨੇ। ਇੱਕੋ ਨਜ਼ਰ ਮਿਹਰ ਦੀ ਕਰਕੇ, ਇੱਕੋ ਨਜ਼ਰ ਮਿਹਰ ਦੀ ਕਰਕੇ ਮੋਹ ਲਿਆ ਮਨ ਮੇਰਾ। ਇੱਕੋ ਨਜ਼ਰ, ਇੱਕੋ ਨਜ਼ਰ ਮਿਹਰ ਦੀ ਕਰਕੇ ਮੋਹ ਲਿਆ ਮਨ ਮੇਰਾ। ਰੱਖਾਂ ਆਸ ਕਦੇ ਇੱਕ ਵਾਰੀ ਫੇਰ ਕਰੋਗੇ ਫੇਰਾ। ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਸਤਿਗੁਰੂ ਨਾਨਕ ਨੇ। ਗੋਲ ਘੁਮਾਈ ਲਾਲਾ, ਗੋਲ ਘੁਮਾਈ ਹੋ ਜੀ, ਗੋਲ ਘੁਮਾਈ, ਗੋਲ ਘੁਮਾਈ ਲਾਲਨਾ, ਗੁਰੂ ਮਨ ਦੀਨਾ। ਗੋਲ ਘੁਮਾਈ ਲਾਲਨਾ, ਗੁਰੂ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਮੇਰੇ ਗੁਰੂ ਨਾਨਕ ਨੇ।
ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਮੇਰੇ ਗੁਰੂ ਨਾਨਕ ਨੇ। ਸਾਹਿਬ ਆਖਦੇ ਨੇ, ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਜਿੰਨਾ ਚਿਰ ਮਨ ਨਾ ਲੱਗੇ ਵਸਤ ਪ੍ਰਾਪਤ ਹੁੰਦੀ ਨਹੀਂ। ਮਨ ਲਾਇਆ ਹੋਵੇ ਮਾਇਆ ਨਾਲ, ਮੂੰਹੋਂ ਜਪੇ ਨਾਮ, ਜੇ ਨਾਮ ਫਲੇਗਾ ਵੀ ਨਾਮ ਨਹੀਂ ਮਿਲੇਗਾ, ਮਾਇਆ ਹੀ ਮਿਲੇਗੀ। ਜਿੰਨਾ ਚਿਰ ਮੁਖ ਔਰ ਮਨ ਇੱਕ ਨਾ ਹੋ ਜਾਣ, ਜੋ ਕੁਛ ਰਸਨਾ ਜਪਦੀ ਹੈ ਮਨ ਵੀ ਉਹੀ ਕੁਛ ਜਪੇ, ਤਾਂ ਜਾਣੋ ਇਸ ਦੀ ਅਰਦਾਸ ਪੁੱਗਦਿਆਂ ਦੇਰ ਨਹੀਂ ਲੱਗਦੀ, ਤਤਕਾਲ ਪਹੁੰਚਦੀ। ਜੇ ਅਰਦਾਸ ਨਹੀਂ ਪੁੱਗੀ ਤਾਂ ਬਈ ਤੇਰੀ ਆਪਣੀ ਮਸ਼ੀਨ ਵਿੱਚ ਕੋਈ ਨੁਕਸ ਹੈ ਜਿਸ ਦੀ ਤਾਰ ਨਹੀਂ ਪਈ ਪਹੁੰਚਦੀ ਉੱਥੇ, ਇਹਨੂੰ ਦਰੁਸਤ ਕਰ। ਮਨ ਔਰ ਮੁਖ, ਮਨ ਮੁਖ ਸੱਚਾ ਨਾਮ। ਜਿੰਨਾ ਚਿਰ ਮੁਖ ਔਰ ਮਨ ਦੋਵਾਂ ਵਿੱਚ ਨਾਮ ਨਾ ਵਸੇ, ਨਾਮ ਪ੍ਰਾਪਤ ਨਹੀਂ ਹੁੰਦਾ। ਜਿੰਨਾ ਚਿਰ ਮਨ ਔਰ ਮੁਖ ਤੇਰੀ ਯਾਦ ਵਿੱਚ ਨਾ ਜੁੜਨ, ਓਨਾ ਚਿਰ ਤੂੰ ਆਉਂਦਾ ਨਹੀਂ। ਧੰਨ ਭਾਈ ਕੰਠਾ ਜੀ ਦਾ ਮਨ ਔਰ ਮੁਖ ਇੱਕ ਹੋ ਰਿਹਾ ਹੈ। ਵਿਚਾਰਾ ਨੇਤਰਾਂ ਤੋਂ ਹੀਨ, ਜਿਸ ਦੀਆਂ ਅੱਖਾਂ ਨਹੀਂ, ਜਮਾਂਦਰੂ ਹੀ ਕੋਈ ਨਹੀਂ। ਜਦ ਜੰਮਿਆ ਸੀ ਮਾਂ ਨੇ ਲਾਇਆ ਕੰਠ ਦੇ ਨਾਲ, ਨਾਮ ਰੱਖਿਆ ਕੰਠਾ, ਪਰ ਅੱਖਾਂ ਵੇਖ ਕੇ ਡਰ ਗਈ। ਕਿਹੜੀਆਂ ਭਿਆਨਕ ਅੱਖਾਂ, ਬੇਨੂਰ ਅੱਖਾਂ, ਸਖਣੇ ਡੇਲੇ। ਸਾਧ ਸੰਗਤ ਬੋਲੋ ਸ੍ਰੀ, ਜਿਨ੍ਹਾਂ ਨੂੰ ਵੇਖਿਆ ਡਰ ਆਉਂਦਾ, ਪਰ ਮਾਂ ਉਸ ਵੇਲੇ ਕੀ ਜਾਣਦੀ ਆ ਬੇਨੂਰ ਅੱਖਾਂ ਦੇ ਪਿਛਲੇ ਪਾਸੇ। ਇਹ ਅਗਾਂਹ ਨਹੀਂ ਵੇਖ ਸਕਦੀਆਂ, ਪਰ ਇਹ ਅੰਦਰ ਆਪਣੇ ਪਏ ਵੇਖ ਸਕਦੀਆਂ। ਇਹਨਾਂ ਅੱਖਾਂ ਨੂੰ ਜੇ ਜੁਗਤ ਆਵੇ ਤੇ ਅੰਦਰ ਵੇਖਣ। ਜਿਹੜਾ ਅੰਤਰਮੁਖ ਨਹੀਂ ਹੋਇਆ ਉਸਨੇ ਅੰਦਰ ਦਾ ਨਜ਼ਾਰਾ ਕਦੇ ਡਿੱਠਾ ਹੀ ਨਹੀਂ। ਆ ਬਾਹਰ ਜਿਤਨੇ ਨਜ਼ਾਰੇ ਪਏ ਦਿਸਦੇ ਹਨ, ਇਹ ਤੇ ਪਰਛਾਵੇਂ ਹਨ। ਪਰਛਾਵੇਂ ਵਿੱਚ ਉਹ ਗੱਲ ਕਿੱਥੇ ਪਰਛਾਵਾਂ ਅਸਲੀਅਤ ਨਹੀਂ, ਅਸਲੀਅਤ ਤੇਰੇ ਅੰਦਰ ਹੈ। ਬਾਹਰ ਜਿਤਨਾ ਪ੍ਰਪੰਚ ਪਿਆ ਵੇਖਣਾ, ਇਹ ਉਸੇ ਦਾ ਪਰਛਾਵਾਂ ਅਕਸ ਪਿਆ ਪੈਂਦਾ। ਅੱਖਾਂ ਬਾਹਰ ਨਹੀਂ ਵੇਖ ਸਕਦੀਆਂ, ਅੰਦਰ ਵੇਖਣ ਵਾਲੀਆਂ। ਅੰਤਰਮੁਖ ਬਿਰਤੀ ਹੈ ਭਾਈ ਕੰਠੇ ਦੀ, ਹਰ ਵੇਲੇ ਚਰਨਾਂ ਦੇ ਨਾਲ ਮਨ ਜੁੜਿਆ ਹੋਇਆ। ਕੱਖਾਂ ਦੀ ਕੁੱਲੀ ਵਿੱਚ ਬੈਠਾ ਹੈ, ਪਰ ਕਿੱਡਾ ਸੁਖੀ ਹੈ। ਕੋਈ ਇੱਛਾ ਨਹੀਂ, ਕੋਈ ਆ ਗਿਆ ਕੋਈ ਚਲਾ ਗਿਆ, ਕਿਸੇ ਵੱਲ ਕਦੇ ਨਜ਼ਰ ਕਰਕੇ ਖਿਆਲ ਕੀਤਾ ਹੀ ਨਹੀਂ। ਨਜ਼ਰ ਸਖਣੀ ਹੈ, ਵੇਖਣ ਜੋਗੀ ਨਹੀਂ। ਪਰ ਅੰਨੇ ਹੋਰ ਵੀ ਤਾਂ ਸੰਸਾਰ ਵਿੱਚ ਬਥੇਰੇ ਜਿਨ੍ਹਾਂ ਦੇ ਨੈਣ ਨਹੀਂ। ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾ। ਤੇ ਵਕਤ ਅੰਨੇ ਉਹਨਾਂ ਨੂੰ ਨਾ ਆਖੀਏ ਜਿਨ੍ਹਾਂ ਦੀਆਂ ਅੱਖਾਂ ਕੋਈ। ਅੰਨੇ ਤਾਂ ਹੋਰ ਹਨ, ਇਹ ਵੀ ਅੰਧੇ ਹਨ, ਪਰ ਇਹਨਾਂ ਨੂੰ ਅੰਨਾ ਨਾ ਆਖ। ਇਹਨਾਂ ਦੇ ਆਪਣੇ ਵਸ ਵਿਚਾਰਿਆਂ ਦੇ ਕੁਛ ਨਹੀਂ, ਪਰਮੇਸ਼ਰ ਨੇ ਅੱਖਾਂ ਦਿੱਤੀਆਂ ਹੀ ਨਹੀਂ। ਇਹਨਾਂ ਨੂੰ ਅੰਨਾ ਨਾ ਆਖੋ, ਇਹਨਾਂ ਤੇ ਤਾਂ ਤਰਸ ਕਰੋ। ਪਰ ਉਹ ਜਿਹੜੇ ਦੂਜੀ ਤਰ੍ਹਾਂ ਦੇ ਅੰਨੇ ਹਨ, ਉਹਨਾਂ ਵੱਲ ਵੇਖੋ। ਉਹ ਅੰਨੇ ਕੌਣ ਹਨ? ਉਹ ਅੰਨੇ ਉਹ ਹਨ ਜਿਨ੍ਹਾਂ ਦੀਆਂ ਅੱਖਾਂ ਤਾਂ ਹਨ, ਪਰ ਜਿਨ੍ਹਾਂ ਨੇ ਕਦੇ ਗੁਰੂ ਦਾ ਆਣ ਕੇ ਦਰਸ਼ਨ ਨਹੀਂ ਕੀਤਾ। ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾਹੀ, ਅੰਧੇ ਸੇਈ ਨਾਨਕਾ ਜੇ ਖਸਮੋ ਕੁੱਥੇ ਜਾਹੇ। ਅਸਲ ਤਾਂ ਅੰਧੇ ਉਹ ਹਨ। ਕਿਹੜੇ ਅੰਨੇ? ਅਕਲ ਦੇ ਅੰਨੇ, ਜਿਨ੍ਹਾਂ ਨੇ ਆਪਣੀ ਅਕਲ ਨੂੰ ਖਰਚ ਕੀਤਾ ਧਨ ਵਾਲੇ ਪਾਸੇ, ਹੁਸਨ ਦੇ ਪਾਸੇ, ਹਕੂਮਤ ਦੇ ਪਾਸੇ। ਪਰ ਸਾਹਿਬ ਆਖਦੇ ਨੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਮਾਨ ਮਿਲੇ ਉਸ ਦਰਗਾਹ ਵਿੱਚ ਜਾ ਕੇ ਤਾਂ ਜਾਣੀਏ ਤੂੰ ਅਕਲ ਵਾਲਾ ਹੈ। ਅਕਲ ਨਾਲ ਸਾਹਿਬ ਨੂੰ ਸੇਵੇਂ, ਗੁਰੂ ਦੀ ਸੇਵਾ ਕਰੇ, ਤਾਂ ਫਿਰ ਤੂੰ ਅਕਲਮੰਦ ਹੋ। ਅਕਲ ਦੇ ਹੁੰਦਿਆਂ ਲੋਕੀ ਬੇਅਕਲ ਹੋ ਰਹੇ ਹਨ। ਸਾਧ ਸੰਗਤ ਬੋਲੋ ਸ੍ਰੀ ਵਾਹ। ਸਿੱਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਮੀਤ, ਚਾਲੇ ਥੇ ਹਰ ਮਿਲਣ ਕੋ ਤੇ ਵਿੱਚੇ ਅਟਕਿਓ ਚੀਤ। ਪਰਮੇਸ਼ਰ ਨੂੰ ਮਿਲਣ ਚਲਿਆ ਸਾਂ, ਮਨ ਰਹਿ ਗਿਆ ਇੱਥੇ ਹੀ, ਮਨ ਇਹਨਾਂ ਵਿੱਚ ਰਹਿ ਗਿਆ, ਮਨ ਉੱਥੇ ਲੱਗਾ ਨਾ, ਝੋਲੀ ਸਖਣੀ ਦੀ ਸਖਣੀ ਰਹਿ ਗਈ। ਇਸ ਵਾਸਤੇ ਕੰਠੇ ਨੇ ਕਿਸੇ ਨਾਲ ਨਿਉ ਨਹੀਂ ਲਾਇਆ, ਨਿਉ ਤੇਰੇ ਚਰਨਾਂ ਨਾਲ ਲਾਇਆ। ਦਿਨ ਰਾਤ ਅੱਠ ਪਹਿਰ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਹਰ ਵੇਲੇ ਤੈਨੂੰ ਪਿਆ ਆਵਾਜ਼ਾਂ ਮਾਰਦਾ ਆਖਦਾ, ਮੋਹਿਨ ਕਰ ਆਵ ਕਰੋ ਜੋ ਦਰਿਆ, ਮੋਹਿਨ ਆਵੋ ਕਰੋ ਜੋ ਦਰਿਆ। ਕਰੋ ਜੋ ਦਰਿਆ, ਕਰੋ ਜੋ ਦਰਿਆ। ਮੈਂ ਕਰੂੰ ਜੋ ਦਰਿਆ, ਕਰੂੰ ਜੋ ਦਰਿਆ। ਮੋਹਨ ਘਰ ਆਵੋ, ਕਰੋ ਜੋ ਦਰਿਆ। ਮੋਹਨ ਘਰ ਆਵੋ, ਕਰੋ ਜੋ ਦਰਿਆ। ਮੋਹਨ ਘਰ ਆਵੋ, ਕਰੋ ਜੋ ਦਰਿਆ।